ਮੈਂ ਅੱਜ ਇੱਕ ਬੜਾ ਵੱਡਾ ਉਪਰਾਲਾ ਜਿਹੜਾ ਕਿ ਸਾਡੀ ਪੰਜਾਬ ਸਰਕਾਰ ਚਾਲੂ ਕਰਨ ਜਾ ਰਹੀ ਹੈ, ਉਹ ਅਨਾਉਂਸ ਕਰਨ ਜਾ ਰਿਹਾ ਤੁਹਾਡੇ ਲੁਧਿਆਣੇ ਸ਼ਹਿਰ 'ਚ। ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਉਹਨਾਂ ਦੀ ਅਗਵਾਈ ਵਿੱਚ ਇਹ ਉਪਰਾਲਾ ਲਿੱਤਾ ਗਿਆ। ਉਹਨਾਂ ਦੇ ਨਿਰਦੇਸ਼ਾਂ ਦੇ ਹਿਸਾਬ ਨਾਲ ਇਹ ਕੰਮ ਅਸੀਂ ਚਾਲੂ ਕਰਨ ਜਾ ਰਹੇ ਹਾਂ। ਜਦੋਂ ਮੈਂ ਇਲੈਕਸ਼ਨਾਂ ਵਿੱਚ ਮੀਟਿੰਗਾਂ ਤੇ ਜਾਂਦਾ ਸੀ, ਜਗ੍ਹਾ ਜਗ੍ਹਾ, ਸਾਰੀਆਂ ਗਲੀਆਂ 'ਚ, ਮੁਹੱਲਿਆਂ 'ਚ, ਸੜਕਾਂ ਤੇ, ਦੋ ਤਿੰਨ ਚੀਜ਼ਾਂ ਕਾਮਨ ਹੁੰਦੀਆਂ ਸੀ ਲੋਕਾਂ ਦੀਆਂ ਕਿ ਜੀ ਇਹ ਕਿੰਨੇ ਸਾਲ ਹੋ ਗਏ ਜੀ, 40 ਸਾਲ ਹੋ ਗਏ ਸਾਨੂੰ ਕਹਿੰਦੇ, 50 ਸਾਲ ਹੋ ਗਏ ਜੀ, ਇਹ ਕੰਮ ਸਾਡੇ ਠੀਕ ਨਹੀਂ ਹੁੰਦੇ ਪਏ। ਉਹਦੇ ਵਿੱਚੋਂ ਇੱਕ ਮੁੱਦਾ ਜਿਹੜਾ ਸਭ ਨਾਲੋਂ ਵੱਡਾ ਸੀ, ਜਿਹੜੀ ਜਗ੍ਹਾ ਜਗ੍ਹਾ ਤਾਰਾਂ ਲਟਕਦੀਆਂ ਪਈਆਂ, ਤਾਰਾਂ ਦੇ ਜੰਜਾਲ ਬਣੇ ਹੋਏ, ਮੀਟਰਾਂ ਦੇ ਬਕਸਿਆਂ ਦਾ ਬੁਰਾ ਹਾਲ, ਤਾਰਾਂ ਦੇ ਵਿੱਚ ਕੇਬਲ ਟੀਵੀ ਦੀਆਂ ਤਾਰਾਂ, ਸੀਸੀਟੀਵੀ ਦੀਆਂ ਤਾਰਾਂ, ਬੱਚਿਆਂ ਨੂੰ ਬਾਹਰ ਨਹੀਂ ਮਾਂ-ਪਿਓ ਭੇਜਦੇ ਸੀ ਵੀ ਕਿਤੇ ਹੱਥ ਲੱਗ ਗਿਆ, ਕੋਈ ਐਕਸੀਡੈਂਟ ਨਾ ਹੋ ਜੇ। ਪਿੱਛੇ ਐਕਸੀਡੈਂਟ ਹੋਏ ਵੀ ਬੜੇ। ਇੱਕ ਜਦੋਂ ਵੀ ਕੋਈ ਵਹੀਕਲ ਲੰਘਦਾ ਸੀ, ਜਿਹੜੀਆਂ ਕੇਬਲਾਂ ਕ੍ਰਾਸ ਕਰਦੀਆਂ ਸੜਕਾਂ ਤੇ, ਉਹ ਉੱਪਰ ਲੱਗਦੀਆਂ ਸੀ। ਤੁਸੀਂ ਵੀ ਕਈ ਵਾਰੀ ਦੇਖਿਆ ਹੋਣਾ ਵੀ ਉਹ ਲੱਕੜੀ ਦੇ ਡੰਡੇ ਨਾਲ ਉੱਪਰ ਕਰਕੇ ਤਾਂ ਕਈ ਗੱਡੀਆਂ ਕੱਢਦੇ ਸੀ, ਐਸਯੂਵੀ ਕਈ ਤਾਂ ਨਿਕਲਦੇ ਸੀ। ਇਹ ਪੂਰੇ ਮਤਲਬ ਕਿ ਇਕੱਲੇ ਲੁਧਿਆਣੇ 'ਚ ਨਹੀਂ, ਪੂਰੇ ਪੰਜਾਬ 'ਚ ਇਹ ਪ੍ਰੋਬਲਮ ਹੈ, ਸਾਰੇ ਸ਼ਹਿਰਾਂ 'ਚ ਇਹ ਪ੍ਰੋਬਲਮ ਹੈ। ਅਸੀਂ ਜਦੋਂ ਮੈਨੂੰ ਪਾਵਰ ਮਹਿਕਮਾ ਦਿੱਤਾ, ਪਹਿਲੀ ਮੀਟਿੰਗ ਵਿੱਚ ਮੈਂ ਅਫਸਰਾਂ ਨੂੰ ਹਦਾਇਤ ਦਿੱਤੀ, ਚੇਅਰਮੈਨ ਸਾਹਿਬ ਸੀ, ਚੀਫ ਇੰਜੀਨੀਅਰ ਸੀ, ਸਾਡੇ ਡਾਇਰੈਕਟਰ ਸਾਹਿਬ ਸੀ, ਮੇਰੇ ਨਾਲ ਇਹ ਡਾਇਰੈਕਟਰ ਇੰਦਰਪਾਲ ਜੀ ਬੈਠੇ ਆ, ਡਿਸਟ੍ਰੀਬਿਊਸ਼ਨ ਦੇਖਦੇ ਆ, ਚੀਫ ਇੰਜੀਨੀਅਰ ਸਾਹਿਬ ਬੈਠੇ ਆ। ਇਹ ਪਹਿਲੀ ਮੀਟਿੰਗ 'ਚ ਵੀ ਸੀਗੇ ਤੇ ਮੈਂ ਉਦੋਂ ਹੀ ਇਹਨਾਂ ਨੂੰ ਕਿਹਾ ਕਿ ਹੋਰ ਕੋਈ ਕੰਮ ਚਲੋ ਅਸੀਂ ਕਰਨਾ ਕਿ ਨਹੀਂ, ਇਹ ਜ਼ਰੂਰ ਕਰਨਾ। ਇਹਦੇ ਬੜੇ ਫਾਇਦੇ ਆ। ਇੱਕ ਤਾਂ ਦੇਖੋ ਸ਼ਹਿਰ ਸਾਫ਼ ਸੁਥਰਾ ਲੱਗਦਾ ਜੇ ਤਾਰਾਂ ਲਟਕਦੀ। ਦੂਜਾ ਇਹਦਾ ਫਾਇਦਾ ਇਹ ਹੁੰਦਾ ਕਿ ਜਿਹੜੇ ਫਾਲਟ ਪੈਂਦੇ ਆ ਬਹੁਤ ਘਟਣਗੇ। ਅੱਧੇ ਕੁ ਫਾਲਟ ਤਾਂ ਇਹਨਾਂ ਕਰਕੇ ਪੈਂਦੇ ਆ ਕਿ ਜਿਹੜੀਆਂ ਤਾਰਾਂ ਲਟਕਦੀਆਂ ਪਈਆਂ।
ਔਰ ਫਿਰ ਜੇ ਫਾਲਟ ਪੈ ਵੀ ਜਾਵੇ, ਲਾਈਨਮੈਨ ਉੱਥੇ ਪਹੁੰਚਦਾ, ਜੇਈ ਸਾਹਿਬ ਪਹੁੰਚਦੇ, ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿੱਥੋਂ ਚਾਲੂ ਕਰੀਏ ਤੇ ਕਿੱਥੇ ਖਤਮ ਕਰੀਏ। ਜਦੋਂ ਤਾਰਾਂ ਚੰਗੀ ਤਰ੍ਹਾਂ neat and clean tied up ਹੋਣਗੀਆਂ, ਸਹੀ ਤਰੀਕੇ ਨਾਲ ਬੰਨ੍ਹੀਆਂ ਹੋਣਗੀਆਂ, ਉਹਨਾਂ ਨੂੰ ਵੀ ਪਤਾ ਚੱਲੂਗਾ ਵੀ ਫਾਲਟ ਕਿੱਥੇ ਪਿਆ ਔਰ ਇਹ ਠੀਕ ਕਰੂ। ਹੁਣ ਅਸੀਂ ਇਹ ਜਿਹੜਾ ਪਹਿਲਾ ਟੈਂਡਰ ਲਾਉਣ ਜਾ ਰਹੇ ਹਾਂ, ਇਹ ਕਦੋਂ? ਮੰਗਲਵਾਰ ਤੱਕ?
ਹਾਂ, ਬੁੱਧਵਾਰ।
ਬੁੱਧਵਾਰ ਤੱਕ ਪਹਿਲਾ ਟੈਂਡਰ ਲੱਗ ਜਾਏਗਾ। ਇਹ ਲੁਧਿਆਣੇ ਦੇ ਇੱਕ ਸਬ ਡਿਵੀਜ਼ਨ ਤੋਂ ਅਸੀਂ ਚਾਲੂ ਕਰਨ ਲੱਗੇ। ਟੋਟਲ ਪੰਜਾਬ ਵਿੱਚ 87 ਸਬ ਸਟੇਸ਼ਨ ਹੈ ਜਿਹੜੇ ਅਸੀਂ ਕਵਰ ਕਰਾਂਗੇ। Sub station Sorry, sub division.
sub division.
ਜਿਹੜੀ ਲੁਧਿਆਣੇ ਦੀ ਇੱਕ ਸਬ ਡਿਵੀਜ਼ਨ ਅਸੀਂ ਸਭ ਤੋਂ ਪਹਿਲਾਂ ਚਾਲੂ ਕਰਨ ਲੱਗੇ ਹਾਂ। ਪੰਜਾਬ 'ਚ 87 ਸਬ ਡਿਵੀਜ਼ਨਸ ਹੈ ਜਿਹੜੀਆਂ ਅਸੀਂ ਕਵਰ ਕਰਾਂਗੇ। ਉਹਦੇ ਵਿੱਚ ਕੋਈ ਵੀ ਗਲੀ, ਕੋਈ ਵੀ ਮੁਹੱਲਾ, ਕੋਈ ਵੀ ਸੜਕ, ਸਾਰੀਆਂ ਕਵਰਡ ਹੋਣਗੀਆਂ। ਜਿਹੜੀ ਲੁਧਿਆਣੇ ਦੀ ਸਬ ਡਿਵੀਜ਼ਨ ਅਸੀਂ ਚੁਣੀ ਹੈ, ਉਹਦੇ ਵਿੱਚ ਕੁਝ ਵੈਸਟ ਕਨਸਟੀਚੁਐਂਸੀ ਦੀ ਏਰੀਆ ਤੇ ਕੁਝ ਨਾਰਥ ਕਨਸਟੀਚੁਐਂਸੀ ਦਾ ਏਰੀਆ ਉਹਦੇ ਵਿੱਚ ਆਉਂਦਾ ਹੈ। ਜਿੰਨੇ ਮੀਟਰ ਦੇ ਬਾਕਸ ਹੈਗੇ ਘਰਾਂ ਦੇ ਬਾਹਰ ਲੱਗੇ, ਕੁਝ ਲੱਗੇ, ਕਈ ਮੀਟਰ ਬਾਕਸ ਵਿੱਚ 15-15, 20-20 ਮੀਟਰ ਵੀ ਲੱਗੇ ਹੋਏ ਆ। ਅਸੀਂ ਉਹਨਾਂ ਨੂੰ ਚੰਗੀ ਤਰ੍ਹਾਂ ਪ੍ਰੋਪਰਲੀ ਸੀਲ ਕਰਾਂਗੇ। ਕਈ ਵਾਰੀ ਵਿੱਚ ਪਾਣੀ ਵੜ ਜਾਂਦਾ, ਉਹਦੇ ਨਾਲ ਸ਼ਾਰਟ ਸਰਕਟ ਹੋ ਜਾਂਦਾ। ਇਹ ਜਿਹੜਾ ਅਸੀਂ ਟੈਂਡਰ ਲਗਾਉਣ ਲੱਗੇ ਹਾਂ, ਇਹ ਪਾਰਟ ਆਫ ਐਵਰੀਥਿੰਗ ਹੋਏਗਾ ਜਿਹੜਾ ਅਸੀਂ ਕੰਟਰੈਕਟ ਦੇਵਾਂਗੇ। ਇੱਕ ਇੱਕ ਚੀਜ਼ ਉਹਦੇ ਵਿੱਚ ਕਵਰਡ ਹੋਏਗੀ। ਲੇਬਰ ਕਾਸਟ ਦੇ ਅਸੀਂ ਟੈਂਡਰ ਲਗਾਵਾਂਗੇ। ਜੋ ਵੀ ਸਮਾਨ ਚਾਹੀਦਾ ਹੋਏਗਾ, ਉਹ PSPCL ਆਪਣੇ ਸਟੋਰ 'ਚੋਂ ਉਹਨਾਂ ਨੂੰ ਦੇਵੇਗਾ ਰਿਕੁਆਇਰਮੈਂਟ ਦੇ ਹਿਸਾਬ ਨਾਲ। ਹਰ ਸਬ ਡਿਵੀਜ਼ਨ ਦੀ ਜਿਹੜੀ ਰਿਕੁਆਇਰਮੈਂਟ ਆ, ਉਹ ਡਿਫਰੈਂਟ ਹੋਏਗੀ। ਕਿਸੇ ਦਾ ਕਿਤੇ ਸਮਾਨ ਘੱਟ ਚਾਹੀਦਾ ਹੋਏਗਾ, ਕਿਤੇ ਵੱਧ ਚਾਹੀਦਾ ਹੋਏਗਾ। ਜਦੋਂ ਇਹ ਕੰਮ ਹੋ ਰਿਹਾ ਹੋਏਗਾ, ਜਿੱਥੇ ਜਿੱਥੇ ਟਰਾਂਸਫਾਰਮਰ ਉਹਨਾਂ ਨੂੰ ਲੱਗੇਗਾ ਕਿ ਜੀ ਟਰਾਂਸਫਾਰਮਰ ਵੱਧ ਕਪੈਸਿਟੀ ਦਾ ਚਾਹੀਦਾ ਜਾਂ ਕਿਤੇ ਵੱਧ ਲੱਗਿਆ, ਉਹਨੂੰ ਰਿਪਲੇਸ ਕਰਨਾ ਕਿਸੇ ਘੱਟ ਨਾਲ ਜਾਂ ਘੱਟ ਵਾਲੇ ਨੂੰ ਵੱਧ ਨਾਲ ਕਰਨਾ, ਉਹ ਵੀ ਨਾਲ ਦੀ ਨਾਲ ਪ੍ਰੋਸੈਸ ਜਾਰੀ ਹੋਏਗਾ। ਇਹ ਜਦੋਂ ਸਾਰੇ 87 ਸਬ ਹੈਗੇ, ਸਬ ਡਿਵੀਜ਼ਨ ਹੈਗੇ, ਇਹਨਾਂ ਵਿੱਚ ਜਿਹੜੀਆਂ ਕਾਰਪੋਰੇਸ਼ਨਾਂ ਤੇ ਕੌਂਸਲਾਂ ਕਵਰਡ ਹੈ, ਉਹ ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਪਟਿਆਲਾ, ਬਠਿੰਡਾ, ਫਗਵਾੜਾ, ਮੋਹਾਲੀ, ਮੋਗਾ, ਹੁਸ਼ਿਆਰਪੁਰ, ਪਠਾਨਕੋਟ, ਅਬੋਹਰ, ਬਟਾਲਾ ਤੇ ਕਪੂਰਥਲਾ। ਇਹ ਸਾਰੇ ਕੋਈ ਕਾਰਪੋਰੇਸ਼ਨ ਹੈ, ਕੋਈ ਮਿਊਨਿਸਪਲ ਕੌਂਸਲ ਹੈ, ਇਹ ਸਾਰੇ ਕਵਰਡ ਹੋਣਗੇ।
ਇਹ 13 ਹਲਕੇ ਜਾਂ 13 ਏਰੀਆਜ਼ ਬਣਦੇ ਆ। ਇਹ ਜਿਹੜਾ ਅਸੀਂ ਪਾਇਲਟ ਪ੍ਰੋਜੈਕਟ ਲੁਧਿਆਣੇ ਤੋਂ ਚਾਲੂ ਕਰ ਰਹੇ ਹਾਂ, ਇਹਦਾ ਟੈਂਡਰ ਜਿੱਦਾਂ ਹੁਣੇ ਡਾਇਰੈਕਟਰ ਸਾਹਿਬ ਨੇ ਕਿਹਾ ਬੁੱਧਵਾਰ ਨਿਕਲ ਜਾਏਗਾ। ਸ਼ਾਰਟ ਟਾਈਮ ਟੈਂਡਰ ਲਗਾ ਰਹੇ ਹਾਂ 15 ਦਿਨਾਂ ਦਾ। 15 ਦਿਨਾਂ ਵਿੱਚ ਸਾਡੇ ਕੋਲ ਟੈਂਡਰ ਨਿਕਲ ਆਏਗਾ। ਅਸੀਂ 2 ਮਹੀਨੇ ਦਾ ਟਾਈਮ ਅੱਗੇ ਕੰਟਰੈਕਟਰ ਨੂੰ ਦੇਣਾ ਇਹ ਕੰਮ ਖਤਮ ਕਰਨ। ਪਰ ਇੱਕ ਮਹੀਨੇ ਬਾਅਦ ਅਸੀਂ ਇੰਸਪੈਕਸ਼ਨ ਕਰਾਂਗੇ। ਅਸੀਂ ਇਹ ਪੂਰੇ ਸਬ ਡਿਵੀਜ਼ਨ ਦੀ ਫੋਟੋਗ੍ਰਾਫੀ ਲੈ ਲਈ ਹੈ, ਸਟਿਲ ਵੀ ਲੈ ਲਈ ਹੈ, ਵੀਡੀਓ ਵੀ ਲੈ ਲਈ ਹੈ। ਮਹੀਨੇ ਬਾਅਦ ਅਸੀਂ ਦੇਖਾਂਗੇ ਵੀ ਕਿਸ ਤਰ੍ਹਾਂ ਪ੍ਰੋਗਰੈਸ ਚੱਲ ਰਹੀ, ਕੋਈ ਚੀਜ਼ ਟੈਂਡਰ 'ਚ ਰਹਿ ਤਾਂ ਨਹੀਂ ਗਈ, ਕੋਈ ਇਨਕਲੂਡ ਕਰਨ ਵਾਲੀ ਹੈ, ਕੋਈ ਐਕਸਕਲੂਡ ਕਰਨ ਵਾਲੀ ਹੈ। ਉਹ ਸਾਰਾ ਅਸੀਂ ਪ੍ਰੋਸੈਸ ਖਤਮ ਕਰਕੇ ਪੂਰੇ ਪੰਜਾਬ ਦਾ ਅਸੀਂ ਅਗਲਾ ਟੈਂਡਰ ਲਗਾ ਦੇਣਾ। ਔਰ ਇਹ ਅਸੀਂ ਜਿਹੜਾ ਪੂਰਾ ਪ੍ਰੋਸੈਸ ਹੈ, ਸਾਡੀ ਪੂਰੀ ਕੋਸ਼ਿਸ਼ ਹੈ ਕਿ ਜੂਨ 2026 ਤੱਕ ਸਾਰਾ ਪੰਜਾਬ ਇਹਦੇ ਨਾਲ ਕਵਰ ਹੋ ਜਾਏ। ਇਹ ਵੈਸੇ ਮੋਟਾ-ਮੋਟਾ ਤੁਹਾਡੇ ਪ੍ਰੈਸ ਨੋਟ ਵਿੱਚ ਅਸੀਂ ਸਾਰੀ ਡਿਟੇਲ ਦੇ ਦਾਂਗੇ, ਪਰ ਲੁਧਿਆਣੇ ਦੇ ਜਿਹੜੇ ਏਰੀਏ ਇਹਦੇ ਵਿੱਚ ਕਵਰਡ ਹੈ, ਆਰਤੀ ਚੌਂਕ ਹੈ, ਬਾਬਾ ਬਾਲਕ ਨਾਥ ਰੋਡ ਹੈ, ਬਸੰਤ ਰੋਡ ਹੈ, ਸਰਕਟ ਹਾਊਸ ਜਿੱਥੇ ਆਪਾਂ ਬੈਠੇ ਹਾਂ, college road, CP office, ਡੰਡੀ ਸਵਾਮੀ ਰੋਡ, DC office, Diwan hospital road, doctor Hira Singh road, Durga ਮਾਤਾ ਮੰਦਿਰ, ਇਹ ਸਾਰੇ ਏਰੀਏ ਜਿਹੜੇ ਹੈਗੇ ਕਵਰਡ ਹੈ। ਔਰ ਨਾਰਥ ਦੇ ਜਿਹੜੇ ਕਵਰਡ ਹੈ ਉਹ ਦਮੋਰੀਆ ਪੁਲ ਹੋ ਗਿਆ, ਕੁੰਦਨਪੁਰੀ, ਸ਼ਾਹੀ ਮਹੱਲਾ, ਗੁਰੂ ਨਾਨਕਪੁਰਾ। ਮਤਲਬ ਕੋਈ ਸਬ ਡਿਵੀਜ਼ਨ ਕੋਈ ਛੋਟੀ ਏਰੀਆ ਨਹੀਂ ਹੋ ਜਾਂਦਾ, ਕਾਫੀ ਵੱਡਾ ਏਰੀਆ ਹੋ ਜਾਂਦਾ। ਇਹ ਅਸੀਂ ਸਾਰਾ, ਵੈਸੇ ਹੋਰ ਡਿਟੇਲ ਵਿੱਚ ਬਹੁਤ ਮਹੱਲੇ ਆ, ਬੜੀਆਂ ਗਲੀਆਂ ਕਵਰਡ ਆ, ਮੈਂ ਸਾਰਿਆਂ ਦੇ ਨਾਮ ਨਹੀਂ ਲੈ ਰਿਹਾ, ਬਟ ਉਹ ਪ੍ਰੈਸ ਨੋਟ ਵਿੱਚ ਇੱਕ ਇੱਕ ਦਾ ਇਹ ਸਾਰਾ ਕਵਰਡ ਹੈ। ਇੱਕ ਮੈਂ ਜਿੱਦਾਂ ਤੁਹਾਨੂੰ ਕਿਹਾ, ਇਹਦੇ ਨਾਲ ਐਕਸੀਡੈਂਟ ਵੀ ਘਟਣਗੇ। ਇੱਕ ਤਾਂ ਐਕਸੀਡੈਂਟ ਹੁੰਦੇ ਆ ਜੀ ਇਲੈਕਟ੍ਰੋਕਿਊਸ਼ਨ ਦੇ ਐਕਸੀਡੈਂਟ, ਇੱਕ ਵੈਸੇ ਵੀ ਕੋਈ ਵਹੀਕਲ ਵਿੱਚ ਵੱਜ ਜਾਂਦਾ। ਇੱਕ ਜਿਹੜੇ ਖੰਭੇ ਸੜਕਾਂ ਦੇ ਵਿੱਚ ਆ ਰਹੇ ਆ, ਉਹ ਵੀ ਇਹਦੇ ਵਿੱਚ ਕਵਰਡ ਹੈ ਕਿ ਉਹ ਉੱਥੋਂ ਹਟਾ ਕੇ ਇੱਕ ਸਾਈਡ ਤੇ ਕੀਤੇ ਜਾਣਗੇ। ਕਈ ਖੰਭੇ ਐਵੇਂ ਹੀ ਲੱਗੇ ਹੋਏ ਆ, ਨਾ ਉਹਦੇ 'ਚ ਤਾਰ ਹੈ, ਨਾ ਉਹਦੇ 'ਚ ਕੋਈ ਕਨੈਕਸ਼ਨ ਹੈ, ਨਾ ਉਹਦਾ ਕੋਈ ਰੀਜ਼ਨ ਹੈ ਵੀ ਉਹ ਖੰਭਾ ਉੱਥੇ ਹੋਵੇ, ਉਹ ਵੀ ਸਾਰੇ ਰਿਮੂਵ ਕੀਤੇ ਜਾਣਗੇ। ਔਰ ਜਿੱਥੇ ਜਿਹੜੀ ਕੇਬਲ ਵਿੱਚ ਜ਼ਿਆਦਾ ਜੁਆਇੰਟ ਹੈ, ਜਿਸ ਤਰ੍ਹਾਂ ਇੱਕ ਕੇਬਲ ਲੱਗੀ ਹੈ, ਉਹਦੇ ਵਿੱਚ 7 ਜੁਆਇੰਟ ਹੈ, 6 ਜੁਆਇੰਟ ਹੈ, ਉਹ ਕੇਬਲ ਰਿਪਲੇਸ ਕੀਤੀ ਜਾਏਗੀ ਡਿਪੈਂਡਿੰਗ ਅਪੋਨ ਕਿ ਉਹਦੀ ਲੋੜ ਹੈਗੀ ਰਿਪਲੇਸ ਕਰਨ ਦੀ। ਉਹਦੀ ਲੈਂਥ ਇੰਨੀ ਕੁ ਰੱਖੀ ਜਾਏਗੀ ਜਿੰਨੀ ਕੁ PSPCL ਦੇ ਹਿਸਾਬ ਨਾਲ ਟੈਕਨੀਕਲੀ ਠੀਕ ਰਵੇ ਔਰ ਫਾਲਟ ਘੱਟੋ ਘੱਟ ਪੈਣ। ਜਿਹੜੀਆਂ ਵੋਲਟੇਜ ਦੀਆਂ ਫਲਕਚੁਏਸ਼ਨਸ ਆ, ਉਹ ਵੀ ਘਟਣਗੀਆਂ ਇਹਦੇ ਨਾਲ।
ਇਹ ਮੋਟਾ ਮੋਟਾ ਹੈ ਜਿਹੜਾ ਅਸੀਂ ਕਰਨ ਜਾ ਰਹੇ ਹਾਂ। ਜੇ ਇਹਦੇ ਬਾਰੇ ਕੋਈ ਸਵਾਲ ਹੈ ਤਾਂ ਤੁਸੀਂ ਪੁੱਛੋ।
ਸਰ, ਜਿਵੇਂ ਤੁਸੀਂ ਮੈਂਸ਼ਨ ਕੀਤਾ ਕਿ ਸੀਸੀਟੀਵੀ ਜਾਂ ਕੇਬਲਸ ਦੀ ਤਾਰਾਂ ਉਹ ਨਾਲ ਮਿਕਸ ਹੁੰਦੀਆਂ ਹੋਈਆਂ, how you are going to solve? Underground ਇਹਨਾਂ ਨੂੰ ਕਰਨਾ ਹੈਗਾ ਜਾਂ ਕਿਵੇਂ ਇਹਨੂੰ?
ਨਹੀਂ ਜੀ, ਇਹ ਜਿਹੜੀਆਂ ਕੇਬਲ, ਜਿਹੜਾ ਇਹ ਹੈਗਾ, ਕੇਬਲਾਂ ਅੰਡਰਗਰਾਉਂਡ ਨਹੀਂ ਕਰ ਰਹੇ, ਕਿਉਂਕਿ ਅੰਡਰਗਰਾਉਂਡ ਲੋਕਾਂ ਨੂੰ ਬਹੁਤ ਤਕਲੀਫ ਹੋਏਗੀ, ਪੱਟਣ ਪਟਾਈ ਹੋਏਗੀ। ਇਹ ਰਹਿਣਗੀਆਂ ਓਵਰਹੈੱਡ।
ਠੀਕ ਹੈ।
ਪਰ ਜਿਹੜੀਆਂ ਕੇਬਲ ਵਾਲੀਆਂ ਤਾਰਾਂ, ਕੇਬਲ ਵਾਲੇ ਕੀ ਕਰਦੇ ਆ, ਜੇ ਕੋਈ ਪੁਰਾਣੀ ਤਾਰ ਨਹੀਂ ਚੱਲ ਰਹੀ, ਪਤਲੀਆਂ ਪਤਲੀਆਂ ਉੱਥੇ ਛੱਡ ਜਾਂਦੇ, ਨਵੀਂ ਪਾ ਦਿੰਦੇ ਕੁਛ ਹੈ। ਜਿਹੜੀਆਂ ਤਾਰਾਂ ਨਹੀਂ ਚੱਲ ਰਹੀਆਂ, ਉਹ ਅਸੀਂ ਕੱਟ ਕੇ ਕੱਢ ਦੇਣੀਆਂ। ਜਿਹੜੀਆਂ ਚੱਲ ਰਹੀਆਂ, ਤਾਂ ਕਿ ਲੋਕਾਂ ਨੂੰ ਇਨਕਨਵੀਨੀਅੰਸ ਨਾ ਹੋਵੇ, ਉਹਨੂੰ ਅਸੀਂ ਪ੍ਰੋਪਰਲੀ ਟੈਗ ਕਰ ਦਾਂਗੇ। ਔਰ ਅਸੀਂ ਕੇਬਲ ਕੰਪਨੀਆਂ ਨੂੰ ਵੀ ਵਾਰਨ ਕਰਨ ਲੱਗੇ ਹਾਂ। ਡੀਸੀ ਸਾਹਿਬ ਨੇ ਕਿਹਾ ਕਿ ਮੈਂ ਜਲਦੀ ਮੀਟਿੰਗ ਬੁਲਾ ਕੇ ਕਹਿ ਦੂੰਗਾ ਕਿ ਤੁਸੀਂ ਆਪਣਾ ਜਿਹੜਾ ਅਸੀਂ ਕੰਟਰੈਕਟਰ ਕਰਨ ਲੱਗੇ ਹਾਂ, ਉਹਦੇ ਨਾਲ ਲੱਗ ਕੇ ਇਹਨਾਂ ਨੂੰ ਪ੍ਰੋਪਰਲੀ ਹੈਂਡਲ ਕਰੋ।
ਇੱਕ ਸਰ, ਜਿਵੇਂ ਤੁਸੀਂ ਸਾਰੇ ਕਵਰ ਕਰ ਰਹੇ ਹੋ, ਮੰਨ ਲਓ ਕਿਸੇ ਨੇ ਦੱਸਣਾ ਵੀ ਹੋਵੇ ਵੀ ਰਹਿ ਗਿਆ ਹੋਵੇ, ਤੇ ਇਹਦੇ ਲਈ ਕੋਈ ਸਪੈਸੀਫਿਕ ਨੰਬਰ ਕੋਈ ਜਾਰੀ ਕਰੋਗੇ, ਹੈਲਪਲਾਈਨ ਨੰਬਰ, ਕੋਈ ਏਰੀਆ ਰਹਿ ਗਿਆ ਹੋਵੇ?
1912 ਕਰਤੀ ਉਹਨਾਂ।
ਜਿਹੜਾ ਪੀਐਸਪੀਸੀਐਲ ਦਾ ਨੰਬਰ ਹੈ, ਮੈਂ ਹੁਣੇ ਡਾਇਰੈਕਟਰ ਸਾਹਿਬ ਨੂੰ ਕਿਹਾ, 1912, ਜਿਹੜਾ ਕਿ ਪੂਰੇ ਪੰਜਾਬ 'ਚ ਚੱਲਦਾ ਹੈ, ਤੁਸੀਂ ਉੱਥੇ ਲਿਖਵਾ ਦਿਓ। ਉੱਥੇ ਉਹਨਾਂ ਨੂੰ ਇਹ ਕਹਿ ਦਿਓ ਕਿ ਮੇਰਾ ਇਹ ਹੈਗਾ, ਬਟ ਹਲੇ 2-3 ਦਿਨ ਲੱਗਣਗੇ, ਬੁੱਧਵਾਰ ਤੱਕ ਉਹਨਾਂ ਨੂੰ ਇਹ ਇੰਸਟਰਕਸ਼ਨਸ ਦੇ ਦੇਣਗੇ ਕਿ ਇਹ ਵੀ ਤੁਸੀਂ ਲੋਕਾਂ ਦੇ ਸੁਝਾਅ ਲੈ ਲੈਣੇ ਆ।
ਲੋਕਲ ਐਸਡੀਓਜ਼ ਨਾਲ।
ਬਾਕੀ local XEN, SDO, SE, chief engineer, ਜਿਹਦੇ ਨਾਲ ਤੁਸੀਂ ਕਰਨਾ ਚਾਹੋ ਕਰ ਸਕਦੇ ਹੋ ਔਰ ਉਹਨਾਂ ਨੂੰ ਫੋਟੋਆਂ ਖਿੱਚ ਕੇ ਭੇਜ ਸਕਦੇ ਹੋ ਲੋਕੇਸ਼ਨ ਦੇ ਨਾਲ ਕਿ ਜੀ ਇਹ ਏਰੀਆ। ਵੈਸੇ ਭੇਜਣ ਦੀ ਲੋੜ ਨਹੀਂ, ਅਸੀਂ ਕੋਈ ਛੱਡਣਾ ਨਹੀਂ। ਇਹ ਕਨਫਿਊਜ਼ਨ ਵੱਧ ਹੀ ਸਕਦੀ, ਘਟ ਨਹੀਂ ਸਕਦੀ। ਅਸੀਂ ਕੋਈ ਗਲੀ ਮੁਹੱਲਾ ਨਹੀਂ ਛੱਡਣਾ। ਜਦੋਂ ਇੱਕ ਵਾਰੀ ਇਹ ਸਾਰਾ ਕੰਮ ਹੋ ਗਿਆ, ਉਸ ਤੋਂ ਬਾਅਦ ਜੇ ਕੋਈ ਰਹਿ ਜਾਂਦਾ ਹੈ, ਤਾਂ ਅਸੀਂ ਜ਼ਰੂਰ ਉੱਥੇ ਜਾ ਉਹਨੂੰ ਕੰਟਰੈਕਟਰ ਨੂੰ ਕਿਹਾ ਜਾਏਗਾ ਕਿ ਇਹ ਜਾ ਕੇ ਠੀਕ ਕਰ।
ਅਰੋੜਾ ਸਾਹਿਬ, ਇੱਕ ਸਮੱਸਿਆ ਜਿਹੜੀ ਤੁਸੀਂ ਕਹੀ ਹੈ 192 ਨੰਬਰ ਦੀ, ਇਹਦੇ ਵਿੱਚ ਇਹ ਪ੍ਰੋਬਲਮ ਆਉਂਦੀ, ਜਿਵੇਂ ਪਿੱਛੇ ਬਾਰਿਸ਼ਾਂ ਵੀ ਹੋਈਆਂ, ਜਦੋਂ ਲੋਕੀ ਕੰਪਲੇਂਟ ਕਰਦੇ ਸੀ ਕਿ ਫੋਨ ਨੰਬਰ ਬਿਜ਼ੀ ਬਹੁਤ
ਬਿਜ਼ੀ ਬਹੁਤ ਰਹਿੰਦਾ ਸੀ, ਲਾਈਨਾਂ ਇਹਨਾਂ
ਹੁਣ ਨਾ ਜੀ ਉੱਥੇ ਮੋਹਾਲੀ ਨਵਾਂ 180 ਸੀਟਾਂ ਦਾ 17
ਬਹੁਤ ਜ਼ਿਆਦਾ ਹੈ।
ਪੰਜਾਬ ਦੇ ਵਿੱਚ ਇੱਕ ਹੀ ਨੰਬਰ ਹੈ ਜੀ, ਦੂਜਾ ਇੱਕ ਤੁਹਾਡਾ WhatsApp number ਤਾਂ ਕੋਈ
ਮੈਂ ਤੁਹਾਨੂੰ ਦੱਸਦਾ, ਜਦੋਂ ਮੈਂ ਵੀ ਪਹਿਲੀ ਮੀਟਿੰਗ ਕੀਤੀ, ਮੈਂ ਕਿਹਾ ਜਿਹੜਾ ਇਹ ਕੰਪਲੇਂਟ ਸਿਸਟਮ ਹੈ, ਇਹਨੂੰ ਈਜ਼ੀ ਕਰੋ ਔਰ ਇੱਕ ਮੋਹਾਲੀ ਵਿੱਚ ਅਸੀਂ ਨਵਾਂ ਕਾਲ ਸੈਂਟਰ ਬਣਾਉਣ ਜਾ ਰਹੇ ਹਾਂ 180 ਸੀਟਾਂ ਦਾ। ਉਹਦੇ 'ਚ 180 ਸੀਟਾਂ, 180 ਬੰਦੇ ਹੋਣਗੇ, ਨਹੀਂ, ਲਾਈਨਾਂ ਤਾਂ ਚਾਹੇ 20 ਹੋਣ, 30 ਹੋਣ, 100 ਹੋਣ, ਡਸਨਟ ਮੈਟਰ। 180 ਸੀਟਾਂ ਦਾ ਮਤਲਬ 180 ਬੰਦੇ ਉੱਥੇ ਹੋਣਗੇ ਜਿਹੜੇ ਕੰਪਲੇਂਟਾਂ ਹੈਂਡਲ ਕਰਨਗੇ ਪੂਰੇ ਪੰਜਾਬ। ਔਰ ਅਸੀਂ ਅੱਗੇ ਇੱਕ ਸੌਫਟਵੇਅਰ ਵੀ ਲਿਆ ਰਹੇ ਹਾਂ, ਜਿਹਦੇ ਵਿੱਚ ਹਰ ਜੇਈ, ਹਰ ਲਾਈਨਮੈਨ, ਹਰ ਐਕਸੀਅਨ, ਹਰ ਐਸਡੀਓ will be responsible. ਉਹਨੂੰ ਇੱਕ ਇੱਕ ਮਿੰਟ ਦੀ ਰਿਪੋਰਟਿੰਗ ਦੇਣੀ ਪਏਗੀ ਕਿ ਕਿੰਨੇ ਵਜੇ ਕੰਪਲੇਂਟ ਆਈ ਔਰ ਕਿੰਨੇ ਵਜੇ ਕਲੋਜ਼ ਹੋਈ। ਜਿੰਨੀ ਦੇਰ ਤੱਕ ਉਹ ਕੰਪਲੇਂਟ ਠੀਕ ਨਹੀਂ ਹੋਏਗੀ, ਉਹ ਕਲੋਜ਼ ਨਹੀਂ ਹੋਏਗੀ, ਓਪਨ ਹੋਏਗੀ। ਔਰ ਉਹਦਾ ਅਸੀਂ ਪੂਰਾ ਡਾਟਾ ਮੇਨਟੇਨ ਕਰ ਰਹੇ ਹਾਂ। ਅਸੀਂ ਜਿੰਨਾ ਇਹ ਸਿਸਟਮ ਅਪਗ੍ਰੇਡ ਕਰ ਸਕਦੇ ਹਾਂ, ਜਲਦੀ ਤੋਂ ਜਲਦੀ ਕਰਨ ਦੀ ਕੋਸ਼ਿਸ਼। ਇੱਕ ਇਹ ਜਿਹੜਾ ਤੁਸੀਂ ਕਿਹਾ ਕਿ ਬਿਜ਼ੀ ਰਹਿੰਦਾ ਹੈ, ਉਸ ਵੇਲੇ ਇੱਕੋ ਦਮ ਪੂਰੇ ਪੰਜਾਬ 'ਚ ਕੰਪਲੇਂਟਾਂ ਵੀ ਬਹੁਤ ਆਈਆਂ ਔਰ ਮੈਂ ਲੋਕਾਂ ਨੂੰ ਜੇ ਕੋਈ ਤਕਲੀਫ ਹੋਈ, ਮੈਂ ਮਾਫੀ ਮੰਗਦਾ ਉਹਦੇ ਕਰਕੇ। ਪਰ ਜਿੱਦਾਂ ਐਤਕੀ ਹੜ੍ਹ ਆਏ ਆ, ਤੁਹਾਨੂੰ ਪਤਾ ਹੈ, ਜਗ੍ਹਾ ਜਗ੍ਹਾ ਆਪਾਂ ਹੁਣ ਕੰਪਲੇਨ ਨਾ ਕਰਕੇ ਗਵਰਨਮੈਂਟ ਦੇ ਨਾਲ ਚੱਲੀਏ। ਹੜ੍ਹਾਂ ਵਿੱਚ ਜਿੰਨੇ ਵੀ ਲੋਕਾਂ ਨੂੰ ਨੁਕਸਾਨ ਪਹੁੰਚਿਆ, ਹੁਣ ਰੀਹੈਬਿਲਿਟੇਸ਼ਨ ਕਰਨ ਦਾ ਟਾਈਮ ਆ ਗਿਆ। ਅੱਜ ਮੈਂ ਚੀਫ ਮਿਨਿਸਟਰ ਸਾਹਿਬ ਨੂੰ ਕੋਲ ਸੀਗਾ ਦੁਪਹਿਰੇ ਚੰਡੀਗੜ੍ਹ, ਮੈਂ ਉਹਨਾਂ ਨੂੰ ਮਿਲ ਕੇ ਵੀ ਆਇਆ। ਉਹਨਾਂ ਨੇ ਵੀ ਮੈਨੂੰ ਰਿਕੁਐਸਟ ਕੀਤੀ ਹੈ ਕਿ ਰੀਹੈਬਿਲਿਟੇਸ਼ਨ ਵੱਲ ਆਪਾਂ ਸਾਰਾ ਸੋਚੀਏ ਔਰ ਬਿਜਲੀ ਬੋਰਡ ਦਾ ਜਿੰਨਾ ਨੁਕਸਾਨ ਹੋਇਆ, ਕੀ ਨਾਮ, ਇਹ ਹੜ੍ਹਾਂ ਵਿੱਚ ਕੋਈ 100 ਕਰੋੜ ਦੇ ਉੱਪਰ ਨੁਕਸਾਨ ਹੈ, ਉਹ ਵੀ ਸਾਰੇ ਅਫਸਰਾਂ ਨੂੰ ਹਦਾਇਤ ਦੇ ਦਿੱਤੀ ਗਈ ਹੈ ਕਿ ਜੋ ਜੋ ਇਕਵਿਪਮੈਂਟ ਚਾਹੀਦਾ ਹੈ, ਮਤਲਬ ਕਿਤੋਂ ਫੰਡ ਆਉਣ ਨਾ ਆਉਣ, ਉਹ ਆਉਂਦੇ ਰਹਿਣਗੇ, ਜਲਦੀ ਤੋਂ ਜਲਦੀ ਖਰੀਦ ਕੇ ਇਹ ਸਾਰਾ ਸਿਸਟਮ ਠੀਕ ਕੀਤਾ ਜਾਵੇ। ਆਪਣਾ ਲੁਧਿਆਣਾ ਫਿਰ ਵੀ ਠੀਕ ਹੈ, ਬਚਿਆ ਹੋਇਆ, ਬਟ ਉਧਰ ਬਾਰਡਰ ਏਰੀਆ 'ਚ ਬੜੀ ਪ੍ਰੋਬਲਮ ਹੈ ਔਰ ਇਹ ਸਾਰੇ ਆਪਣੇ ਬਿਜਲੀ ਬੋਰਡ ਦੇ ਅਫਸਰ ਇਸ ਪਾਸੇ ਲੱਗੇ ਹੋਏ।
ਇੱਕ ਨੁਕਸਾਨ ਤਾਂ ਬਿਜਲੀ ਬੋਰਡ ਨੂੰ ਇਕਵਿਪਮੈਂਟਸ ਦਾ ਇੱਕ ਪਾਸੇ ਹੋਇਆ, ਪਰ ਬਿਜਲੀ ਦੀ ਪ੍ਰੋਡਕਟ ਖਪਤ ਜਿਹੜੀ ਆ ਉਹ ਘਟੀ ਵੀ ਹੈ। ਬਿਜਲੀ ਕਿੰਨੀ ਸਰਪਲਸ ਹੋਈ ਹੈ, ਕਿੰਨੀ ਪ੍ਰੋਡਕਸ਼ਨ ਉਸ ਵੇਲੇ ਬਿਜਲੀ ਦੀ ਵੀ ਹੋਈ ਹੈ? ਕਿਉਂਕਿ ਬਿਜਲੀ ਦਾ ਸਪਲਾਈ ਬੰਦ ਸੀਗੀ ਜਦੋਂ ਹੜ੍ਹ ਆਏ ਸੀਗੇ। ਕਿੰਨੀ ਕੁ ਬਿਜਲੀ ਦੀ ਜਿਹੜੀ ਉਹ ਸਰਪਲਸ ਹੋਈ ਹੈ ਕੋਈ?
ਨਹੀਂ, ਮੇਰੇ ਖਿਆਲ ਸਰਪਲਸ ਤਾਂ
ਸਰਪਲਸ ਨਹੀਂ ਸਰ, ਐਕਚੁਅਲੀ ਸਾਡੇ ਤਿੰਨ ਯੂਨਿਟ ਵੀ ਬੰਦ ਹੋ ਗਏ ਸੀ ਜੀ ਹਾਈਡਲ ਦੇ ਜਿੱਥੇ।
ਨਹੀਂ, ਸਰਪਲਸ ਕੋਈ ਨਹੀਂ ਸੀ ਜੀ, ਕਿਉਂਕਿ ਗੱਲ ਇਹ ਹੈ, ਇੱਕ ਤਾਂ ਫਾਲਟ ਪਏ, ਇੱਕ ਤੁਸੀਂ ਕਿਹਾ ਬਿਜਲੀ ਹੈ ਨਹੀਂ, ਪਰ ਕਈ ਯੂਨਿਟ ਵੀ ਤਾਂ ਬੰਦ ਹੋ ਜਾਂਦੇ ਐਡੀ ਹੜ੍ਹਾਂ 'ਚ।
ਹੜ੍ਹਾਂ ਕਾਰਨ ਕੋਈ ਪਿੰਡਾਂ ਦੀ ਸਪਲਾਈ ਵੀ ਜਿਵੇਂ ਬੰਦ ਕਰਨੀ ਪਈ।
ਨਹੀਂ, ਉਹ ਕੋਈ ਹਾਈਡਲ ਪਲਾਂਟ ਵੀ ਸਾਡੇ ਇੰਨੀ ਬਾਰਿਸ਼ਾਂ ਕਰਕੇ ਬੰਦ ਹੋ ਗਏ ਨਾ, ਪ੍ਰੋਡਕਸ਼ਨ ਵੀ ਘਟੀ। ਹਾਂਜੀ।
ਤੁਹਾਡੇ ਕੋਲ
ਨਹੀਂ, ਹੁਣ ਅੱਜ ਪਹਿਲਾਂ ਬਿਜਲੀ ਦਾ ਪੁੱਛ ਲਈਏ, ਫਿਰ NRI ਤੇ ਆਵਾਂ।
ਐਸਟੀਮੇਟ ਲਵਾਇਆ ਵਾ, ਕਿੰਨਾ ਕੁ ਨੁਕਸਾਨ ਹੋਇਆ ਸਾਡਾ, ਜਿਹੜੇ ਜਿਹੜੇ ਇਲਾਕੇ ਜ਼ਿਆਦਾ?
ਨਹੀਂ, ਇਹ ਤੁਸੀਂ ਬਿਜਲੀ ਡਿਪਾਰਟਮੈਂਟ, ਬਿਜਲੀ ਦਾ 120 ਕੁ ਕਰੋੜ ਰੁਪਏ ਦਾ ਹੈਗਾ ਜੀ ਬਿਜਲੀ ਮਹਿਕਮੇ ਦਾ ਹਾਲੇ ਤੱਕ ਜੋ ਸਾਨੂੰ ਪਤਾ ਹੈ। ਬਾਕੀ ਜਦੋਂ ਕਰਨ ਲੱਗਾਂਗੇ, ਵੱਧ ਘੱਟ ਵੀ ਸਕਦਾ।
87 ਡਿਵੀਜ਼ਨਾਂ ਦੇ ਵਿੱਚ ਅਗਲੇ ਸਾਲ ਤੱਕ
ਇੱਕ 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 ਹਾਂਜੀ।
ਜਿਹੜਾ ਸਭ ਏਰੀਆ ਨੂੰ ਦੇ
ਸਟੇਟ ਕਰਦੇ ਹੋਏ ਬਹੁਤੇ ਇਲਾਕਿਆਂ ਦੇ ਵਿੱਚ ਬਿਜਲੀ ਫਲਕਚੁਏਸ਼ਨ ਬਹੁਤ ਹੁੰਦੀ ਹੈ। ਲੋਕ ਇਹ ਹੈਗੇ, ਉਹ ਲੋਕਾਂ ਦੇ ਘਰਾਂ ਦੇ ਜਿਹੜੇ ਹੈਗੇ ਆ, ਉਹ ਸੜ ਜਾਂਦੇ ਕਈ ਲੋਕਾਂ ਦੇ। ਉਹਦੇ ਬਾਰੇ ਕੋਈ ਸੋਚਿਆ ਨਹੀਂ ਕਿਸ ਤਰ੍ਹਾਂ?
ਆ ਦੇਖੋ, ਮੈਂ ਕੀ ਕਿਹਾ, ਇਹ ਸਾਰੇ ਜਿਹੜੇ ਅਸੀਂ ਉਪਰਾਲੇ ਲੈ ਰਹੇ ਹਾਂ, ਐਸੇ ਕਰਕੇ ਲੈ ਰਹੇ ਹਾਂ ਕਿ ਇਹ ਜਿਹੜੀਆਂ ਪ੍ਰੋਬਲਮ ਹੈ ਘੱਟ ਤੋਂ ਘੱਟ ਹੋਣ। ਹਾਂਜੀ, ਤੁਸੀਂ
ਸਰ, ਜਿਹੜੇ 87 ਸਬ ਡਿਵੀਜ਼ਨਾਂ ਦੀ ਗੱਲ ਕੀਤੀ ਹੈ, ਸਾਰੇ ਅਗਲੇ ਸਾਲ ਜੁਲਾਈ ਤੱਕ, ਜੂਨ ਤੱਕ ਸਾਰੇ ਪੂਰੇ ਹੋ ਜਾਣਗੇ ਪੂਰੇ ਪੰਜਾਬ?
ਅਸੀਂ ਜੀ ਟੈਂਡਰ ਲਗਾ ਦੇਣਾ, ਟਾਈਮ ਬਾਉਂਡ ਟੈਂਡਰ ਹੈ। ਹਲੇ ਪਾਇਲਟ ਪ੍ਰੋਜੈਕਟ ਕਰਨ ਜਾ ਰਹੇ ਹਾਂ, ਜਿਹੜਾ ਬੁੱਧਵਾਰ ਟੈਂਡਰ ਲੱਗੇਗਾ। ਉਸ ਤੋਂ ਬਾਅਦ ਮਹੀਨੇ ਬਾਅਦ ਦੇਖ ਕੇ ਵੀ ਕੋਈ ਕਮੀ ਤਾਂ ਨਹੀਂ ਰਹਿ ਗਈ ਟੈਂਡਰ 'ਚ, ਕੁਛ ਐਡੀਸ਼ਨ ਤਾਂ ਨਹੀਂ ਕਰਨੀ ਜਾਂ ਕੋਈ ਇਹੋ ਜਿਹੀ ਚੀਜ਼ ਪੈ ਗਈ ਜਿਹਦੀ ਲੋੜ ਤਾਂ ਨਹੀਂ, ਉਹ ਫੇਰ ਫਾਈਨਲ ਟੈਂਡਰ ਅਸੀਂ ਇਕੱਠਾ ਲਗਾ ਦੇਣਾ ਪੂਰੇ ਪੰਜਾਬ। ਔਰ ਉਹਦੇ ਵਿੱਚ ਜਿਹੜਾ ਅਸੀਂ ਟਾਈਮ ਦੇਣਾ, ਉਹ ਦਵਾਂਗੇ ਮਾਰਚ ਤੱਕ ਦਾ ਜਾਂ ਅਪ੍ਰੈਲ ਤੱਕ। ਅਸੀਂ ਤਾਂ ਜੂਨ 2 ਮਹੀਨੇ ਫਾਲਤੂ ਲੈ ਲਏ। ਸਾਡੀ ਪੂਰੀ ਕੋਸ਼ਿਸ਼ ਹੈ ਕਿ ਅਗਲੀ ਜਿਹੜੀ ਗਰਮੀਆਂ ਤੋਂ ਪਹਿਲਾਂ ਪਹਿਲਾਂ ਇਹ ਜਿਹੜਾ ਉਪਰਾਲਾ ਹੈ ਪੂਰਾ ਹੋ ਜਾਵੇ। ਇਹ ਪੂਰਾ
ਖਰਚਾ ਇਸ ਤੇ ਆਪਣਾ
ਟਰਾਂਸਫਾਰਮਰ ਰੋਡਾਂ ਤੇ ਲੱਗੇ ਹੋਏ ਆ, ਸੜਕਾਂ 'ਚ ਜਾਂਦੇ ਆ, ਉਹ ਵੀ ਹਟਾਏ ਜਾਣਗੇ ਸਾਈਡ?
ਬਿਲਕੁਲ ਜੀ, ਮੈਂ ਕਿਹਾ ਜਿੰਨੇ ਵੀ ਖੰਭੇ ਜਾਂ ਜਿਹੜੇ ਸੜਕਾਂ ਦੇ ਵਿੱਚ ਹੈਗੇ ਆ, ਉਹ ਹਟਾ ਕੇ ਸਾਈਡ ਤੇ ਕੀਤੇ ਜਾਣ।
ਅੱਛਾ, ਕੁਝ ਬੱਚੇ ਨਾ ਫਸੇ ਹੋਏ ਨੇ ਰਸ਼ੀਆ ਦੇ ਵਿੱਚ, ਕਹਿੰਦੇ ਉਹਨਾਂ ਨੂੰ ਯੂਕਰੇਨ ਖਿਲਾਫ ਜੰਗ 'ਚ ਭੇਜਿਆ ਜਾ ਰਿਹਾ ਵਾ।
ਹਾਂਜੀ।
ਰਸ਼ੀਆ 'ਚ ਕੁਝ ਆਪਣੇ ਪੰਜਾਬ ਦੇ ਬੱਚੇ ਫਸੇ ਹੋਏ ਨੇ ਜੀ, 9 ਤੋਂ 11 ਦੇ ਕਰੀਬ। ਉਹਨਾਂ ਦੀ ਵੀਡੀਓ ਵੀ ਸਾਹਮਣੇ ਆਈ ਸੀਗੀ ਤੇ ਕਹਿੰਦੇ
ਮੈਨੂੰ ਤਾਂ ਜੀ ਜਿਹੜੇ ਸਾਡੇ ਬੱਚੇ ਫਸੇ ਹੋਏ, ਜਿਹੜੇ ਸਾਡੇ ਯੂਥ ਫਸੇ ਹੋਏ, ਕੋਈ ਵੀ ਮੇਰੇ ਕੋਲ ਡਿਟੇਲ ਆਉਂਦੀ ਹੈ, ਮੈਂ ਉਸੇ ਵੇਲੇ ਉਪਰਾਲਾ ਕਰਕੇ ਉਹਨਾਂ ਨੂੰ ਵਾਪਸ ਲਿਆ ਰਿਹਾ। 20 ਬੱਚਿਆਂ ਦੀ ਇਰਾਕ ਵਿੱਚ ਫਸਿਆਂ ਦੀ ਮੇਰੇ ਕੋਲ ਡਿਟੇਲ ਆਈ ਸੀਗੀ। 18 ਟੋਟਲ ਵਾਪਸ ਆ ਗਏ, ਵਿੱਚੋਂ 16 ਪੰਜਾਬ ਦੇ ਆ। ਪੰਜਾਬ ਦੇ ਚਾਰ ਬੱਚੇ ਰਹਿੰਦੇ, ਉਹਦਾ ਮੇਰੇ ਕੋਲ ਅਪਡੇਟ ਨਹੀਂ, ਉਹਨਾਂ ਨੇ ਵੀ ਆ ਜਾਣਾ ਸੀ। ਪਰ ਵਾਪਸ ਜਿਹੜੇ 18 ਆਏ ਆ, ਦੋ ਵਿੱਚੋਂ ਹਿਮਾਚਲ ਵਾਲੇ ਆਏ। ਉਹਨਾਂ ਨੇ ਵੀ ਵਿਚਾਰਿਆਂ ਨੇ ਫੋਨ ਕਰਕੇ ਮੈਨੂੰ thank you ਕਿਹਾ ਜੀ ਕਿ ਤੁਹਾਡੇ ਕਰਕੇ ਅਸੀਂ ਪੰਜਾਬੀਆਂ ਦੇ ਨਾਲ ਅਸੀਂ ਵੀ ਨਾਲ ਵਾਪਸ ਆ ਗਏ। ਫਿਰ ਨੇਪਾਲ ਵਿੱਚ ਜਦੋਂ ਹੁਣ ਦੰਗੇ ਹੋਏ, ਨੇਪਾਲ ਵਿੱਚ ਸਾਡੇ ਲੁਧਿਆਣੇ ਦੇ ਤੇ ਪੰਜਾਬ ਦੇ ਜਿੰਨੇ ਵਸੇ ਹੋਏ ਸੀ, ਉਸੇ ਵੇਲੇ ਮੈਂ ਐਮਬੈਸੀ ਨਾਲ ਟੇਕ ਅਪ ਕੀਤਾ, ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਨਾਲ ਕੀਤਾ। ਮੈਂ ਤੁਹਾਨੂੰ ਖੁਸ਼ੀ ਨਾਲ ਦੱਸਣਾ ਚਾਹੁੰਦਾ ਕਿ ਸਾਰੇ ਦੇ ਸਾਰੇ ਬਿਲਕੁਲ ਠੀਕ ਠਾਕ ਵਾਪਸ ਆ ਗਏ। ਔਰ ਜਿਹੜਾ ਇਹ ਤੁਸੀਂ ਮੈਨੂੰ ਰਸ਼ੀਆ ਦਾ ਕਿਹਾ, ਇਹ ਡਿਟੇਲ ਮੇਰੇ ਕੋਲ ਹਾਲੇ ਤੱਕ ਆਈ ਨਹੀਂ। ਤੁਸੀਂ ਦੱਸ ਰਹੇ ਹੋ, ਮੈਨੂੰ ਭੇਜੋ।
ਭੇਜੀ ਸੀ ਸਰ, ਮੈਂ ਤੁਹਾਡੇ ਨੰਬਰ ਤੇ ਭੇਜੀ ਸੀ, ਆਪਣੇ ਅਦਿੱਤੇ ਦੇ ਨੰਬਰ ਤੇ। ਉਹ ਕਹਿੰਦੇ ਸਾਨੂੰ ਮੈਂ ਦਿੱਤੀ, ਕਹਿੰਦੇ ਮੇਲ ਵੀ ਕਰਵਾਈ ਹੈ ਜੀ ਅਦਿੱਤੇ ਜੀ, ਕਹਿੰਦੇ ਕੋਈ ਗੱਲ ਨਹੀਂ।
ਨਹੀਂ, ਫਿਰ ਮੇਲ ਹੋ ਗਈ ਹੋਣੀ ਹੈ। ਉਹ ਮੇਰੇ ਸਿਸਟਮ ਬਣਿਆ ਹੋਇਆ ਦਫ਼ਤਰ ਵਿੱਚ, ਮੈਂ ਹੋਵਾਂ ਨਾ ਹੋਵਾਂ, ਕੋਈ ਵੀ ਇਹੋ ਜਿਹਾ ਹੋਵੇ NRI office 'ਚ, ਸਾਡੀ ਮੇਲ ਉਸੇ ਵੇਲੇ ਚਲੇ ਜਾਂਦੀ।
ਦੋ ਲੁਧਿਆਣੇ ਨੂੰ ਵੀ ਬਿਲੋਂਗ ਕਰਦੇ।
ਇੱਕ ਹਾਂ, ਮੈਂ ਫਾਲੋ ਅਪ ਕਰਕੇ ਤੁਹਾਨੂੰ ਦੱਸ ਦੂੰਗਾ, ਬਟ ਮੇਰੀ ਵੇਟ ਨਹੀਂ ਉਹਨਾਂ ਨੂੰ ਕਰਨ ਦੀ ਲੋੜ ਹੁੰਦੀ। ਉਸੇ ਵੇਲੇ ਈਮੇਲ ਜਿਹੜੇ ਮੁਲਕ 'ਚ ਫਸੇ ਉਹਦੀ ਐਮਬੈਸੀ 'ਚ ਵੀ ਚਲੇ ਜਾਂਦੀ ਹੈ ਔਰ Ministry of External Affair Delhi ਨੂੰ ਵੀ ਚਲੇ ਜਾਂਦੀ ਹੈ। ਮੈਂ ਤੁਹਾਨੂੰ ਪਤਾ ਕਰਕੇ ਪੂਰੀ ਐਗਜ਼ੈਕਟ ਅਪ ਟੂ ਡੇਟ।
ਵੱਡਾ ਮਸਲਾ ਜਿਹੜਾ
ਆਹ ਦਿੱਤਿਆਂ ਨੇ ਹੁਣੇ ਦਿਖਾਈ ਆ, ਇਹ ਈਮੇਲ ਜਾ ਚੁੱਕੀ ਹੈ ਜੀ। 11 ਸਤੰਬਰ ਨੂੰ ਇਹ ਈਮੇਲ ਚਲੀ ਗਈ ਸੀ ਔਰ ਇਹਦਾ ਜਵਾਬ ਵੀ ਆ ਗਿਆ ਹੋਣਾ, ਪਰ ਮੈਂ ਤੁਹਾਨੂੰ ਅਪਡੇਟ ਦੇ ਦੂੰਗਾ।
ਅਰੋੜਾ ਸਾਹਿਬ, ਇੱਕ ਕੁਐਸਚਨ ਸੀਗਾ, ਸਭ ਤੋਂ ਵੱਡਾ ਜਿਹੜਾ ਪੰਜਾਬ ਦਾ ਵਿੱਚ ਇਸ ਟਾਈਮ ਜ਼ਿਆਦਾ ਬਿਜਲੀ ਬੋਰਡ ਨੂੰ ਲੈ ਕੇ ਚੱਲ ਰਿਹਾ ਕਿ EMPLOYEES ਦੀ ਬੜੀ ਕਮੀ ਹੈ ਜੀ, ਸ਼ਾਰਟੇਜ ਹੈ। ਪਿੱਛੇ ਧਰਨੇ ਵਗੈਰਾ ਵੀ ਹੋਏ, ਤੁਹਾਨੂੰ ਪਤਾ ਸਟ੍ਰਾਈਕ ਵੀ ਉਹਨਾਂ ਨੇ ਕੀਤੀ ਸੀ ਬਿਜਲੀ ਵਾਸਤੇ, ਤੇ ਜਿਹੜੇ ਨਵੇਂ EMPLOYEES ਵਾਸਤੇ ਕੁਝ ਸੋਚ ਰਹੇ ਕਿ ਪੁਰਾਣੇ ਬੰਦਿਆਂ ਤੇ?
ਬਿਲਕੁਲ ਜੀ, ਬਿਲਕੁਲ, ਸਾਡਾ ਪਲਾਨ ਚੱਲ ਰਿਹਾ। ਕੋਈ 2200 EMPLOYEE ਅਸੀਂ ਫਾਈਨਲ ਵੀ ਕਰ ਚੁੱਕੇ ਆ, ਬਟ ਉਹ ਕੋਰਟ ਵਿੱਚ ਕੋਈ ਚਲੇ ਗਏ ਸੀਗੇ, ਉਹਦੇ ਕਰਕੇ ਉਹ ਥੋੜਾ ਜਿਹਾ ਰੁਕ ਗਿਆ ਜਿਹੜਾ ਪ੍ਰੋਸੈਸ ਸੀਗਾ। ਉਹ ਜਿਸ ਤਰ੍ਹਾਂ ਹੀ ਮਾਨਯੋਗ ਕੋਰਟ ਸਾਨੂੰ ਆਰਡਰ ਦੇਗੀ, ਅਸੀਂ ਉਹ 2200 ਬੰਦੇ ਰੱਖ ਲਾਂਗੇ। 2200 ਬੰਦੇ ਸਿਲੈਕਟ ਕੀਤੇ ਪਏ।
ਇਹ ਆਊਟਸੋਰਸਿੰਗ ਹੈ ਜਾਂ ਜੀ
ਨਹੀਂ, ਪਰਮਾਨੈਂਟ।
Permanent, permanent.
Sir, ਇੱਕ ਕੁਝ ਵਿਚਕਾਰ ਸਕੈਮ ਵੀ ਆਇਆ ਸੀ ਮੀਟਰਾਂ ਬਾਰੇ, ਸ਼ਾਇਦ ਤੁਹਾਡੀ ਨੌਲੇਜ 'ਚ ਵੀ ਹੋਣੀ ਹੈ ਵੀ ਅਗਰ ਨਗਰ ਡਿਵੀਜ਼ਨ ਦੇ ਵਿੱਚ ਵੀ ਇਲੀਗਲ ਕਲੋਨੀਆਂ ਦੇ ਵਿੱਚ ਨਾ ਬਿਨਾਂ ਫੀਸ ਜਮ੍ਹਾਂ ਹੋਏ ਮੀਟਰ ਲੱਗ ਗਏ ਸੀਗੇ, ਮਤਲਬ ਕਿ 500 ਪਲੱਸ ਹੈਗੇ ਨੇ। ਉਹਦੇ 'ਚ ਕੁਝ ਕਾਰਵਾਈ ਹੋਈ, ਉਸ ਤੋਂ ਬਾਅਦ ਮਾਮਲਾ ਕੁਝ?
ਦੱਸੋ ਜੀ ਐਸਈ ਸਾਹਿਬ, ਤੁਹਾਨੂੰ ਪਤਾ ਹੀ ਆ, ਚੀਫ ਇੰਜੀਨੀਅਰ ਸਾਹਿਬ।
ਇਨਕੁਆਇਰੀ
ਚੱਲ ਰਹੀ ਹੈ।
ਦੱਸੋ ਤਾਂ ਪਤਾ।
ਇਨਕੁਆਇਰੀ
ਚੱਲ ਰਹੀ।
ਉਹਦੇ ਵਿੱਚ ਇੱਕ ਬੰਦਾ ਟਰਮੀਨੇਟ ਕਰਤਾ ਸੀ, ਉਹ ਤੇ FIR ਵੀ ਦਰਜ ਹੋ ਗਈ ਤੇ ਉਹ ਦੋ ਬੰਦੇ ਸਸਪੈਂਡ ਕਰਤੇ, ਬਾਕੀ ਉਹਦੀ ਹਾਈ ਲੈਵਲ ਦੀ ਇਨਕੁਆਇਰੀ ਚੱਲ ਰਹੀ ਹੈ, ਜੋ ਵੀ ਪਨਿਸ਼ਮੈਂਟ ਦਿੱਤੀ ਹੈ।
ਕੋਈ ਰਿਕਵਰੀ
ਵੀ ਜਿਹੜਾ ਸਿਸਟਮ ਹੈ ਨਾ, ਉਹ ਹੈਕ ਹੋਇਆ।
ਮੈਂ ਤੁਹਾਨੂੰ ਇੱਕ ਕਰਪਸ਼ਨ ਬਾਰੇ ਕਹਿ ਰਿਹਾ। ਅਸੀਂ ਹਰ ਬਿੱਲ ਵਿੱਚ ਲਿਖਣਾ ਚਾਲੂ ਕੀਤਾ ਕਿ ਜੇ ਕੋਈ ਕਰਪਸ਼ਨ ਦਾ ਕੇਸ ਹੈ ਬਿਜਲੀ ਬੋਰਡ ਦਾ, ਸਾਡੀ ਨੋਟਿਸ 'ਚ ਲਿਆਓ। ਲੋਕੀ ਨੋਟਿਸ 'ਚ ਲਿਆਂਦੇ ਵੀ ਹੈ, ਪਰ ਜਦੋਂ ਉਹਦੀ ਅਸੀਂ ਇਨਕੁਆਰੀ ਕਰਨ ਲੱਗਦੇ ਹਾਂ, ਸਾਡੇ ਅਫਸਰ ਜਾਂਦੇ ਆ, ਸਾਡੀ ਟੀਮ ਜਾਂਦੀ ਇਨਕੁਆਇਰੀ ਕਰਨ, ਉਦੋਂ ਜਿਹਨੇ ਕੰਪਲੇਂਟ ਦਿੱਤੀ ਹੁੰਦੀ ਉਹੀ ਮੁੱਕਰ ਜਾਂਦਾ। ਇਹ ਕਈ ਕੇਸਾਂ 'ਚ ਸਾਡੇ ਨਾਲ ਹੋਇਆ। ਸੋ ਮੈਂ ਰਿਕੁਐਸਟ ਕਰਦਾ ਪਬਲਿਕ ਨੂੰ, ਇੱਕ ਤਾਂ ਜਦੋਂ ਕੰਪਲੇਂਟ ਦਿੰਦੇ ਆ ਬਿਲਕੁਲ ਠੀਕ ਦੇਣ, ਵਾਕਈ ਜੇ ਸਾਡਾ EMPLOYEE involved ਹੈ, ਔਰ ਜੇ ਕੰਪਲੇਂਟ ਦਿੱਤੀ ਹੈ ਤਾਂ they should stand by their complaint, they shouldn't go back. ਸਾਨੂੰ ਪ੍ਰੂਫ ਦੇਣ, ਜੋ ਵੀ ਹੈਗਾ ਸਾਨੂੰ ਕਰਨ, ਔਰ ਪੂਰੀ ਲੋੜੀਂਦੀ ਕਾਰਵਾਈ ਕੀਤੀ ਜਾਏਗੀ।
ਨਹੀਂ, ਇਹ ਸਿਸਟਮ ਹੈ, ਸਿਸਟਮ ਦੇ ਵਿੱਚ ਹੀ ਜਿਵੇਂ ਪ੍ਰਾਈਵੇਟ ਮੁਲਾਜ਼ਮ ਰੱਖੇ ਨਾ ਹਾਇਰ ਕਰਕੇ ਕੰਪਨੀਆਂ ਨੇ, ਉਹਨਾਂ ਨੇ ਕੀਤਾ। ਉਹ ਕਈ ਵਾਰੀ ਪਹਿਲਾਂ ਵੀ ਮੇਰੇ ਕੋਲ ਸੁੰਦਰ ਨਗਰ ਡਿਵੀਜ਼ਨ।
ਕੋਈ ਨਾ ਜੀ, ਜੋ ਸਾਨੂੰ ਪਤਾ ਲੱਗ ਰਿਹਾ ਅਸੀਂ ਕਾਰਵਾਈ ਕਰਦੇ ਆ ਨਾਲ ਦੀ। ਹਾਂਜੀ, ਹੋਰ ਜੀ? ਬਸ ਜੀ, thank you ਜੀ, thank you.